ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਮੌਸਮ ਬਹੁਤ ਵਧੀਆ, ਧੁੱਪ ਨਿਕਲੂਗੀ, ਬਹੁਤ ਵਧੀਆ ਦਿਨ ਹੈ ਅੱਜ। ਤੇ ਨਾ ਕੋਰਾ ਪਿਆ ਸਵੇਰੇ। ਤੇ ਆਪਾਂ ਹੁਣ ਰੋਜ਼ ਦੀ ਤਰ੍ਹਾਂ ਚੱਲੇ ਆ ਕੰਮ ਤੇ। ਤੇ ਅੱਜ ਆਪਾਂ 11 ਵਜੇ ਛੁੱਟੀ ਕਰ ਲਵਾਂਗੇ, 1 ਘੰਟਾ ਪਹਿਲਾਂ, ਕਿਉਂਕਿ ਗੁਰਵੀਰ ਦੀ ਅੱਜ ਕਲਾਸ ਆ। ਤੇ ਤੁਹਾਨੂੰ ਬਾਅਦ ਚ ਗੁਰਵੀਰ ਨਾਲ ਵੀ ਮਿਲਾਵਾਂਗੇ ਤੇ ਉਹਦੀਆਂ ਗੱਲਾਂ ਵੀ ਸੁਣਾਵਾਂਗੇ। ਤੇ ਹੁਣ ਆਪਾਂ ਚੱਲੇ ਹਾਂ ਕੰਮ ਤੇ। ਤੇ ਕੱਲ੍ਹ ਦਾ ਮੈਚ ਪਾਕਿਸਤਾਨ ਨਿਊਜ਼ੀਲੈਂਡ ਦਾ, ਪਾਕਿਸਤਾਨ ਹਾਰ ਗਈ ਆ। ਵਧੀਆ ਹੁੰਦਾ ਤਾਂ ਜਿੱਤ ਜਾਂਦੀ ਤੇ ਇੰਡੀਆ ਦਾ ਤੇ ਪਾਕਿਸਤਾਨ ਦਾ ਆਪਾਂ ਫਾਈਨਲ ਦੇਖ ਲੈਂਦੇ, ਪਰ ਨਿਊਜ਼ੀਲੈਂਡ ਜਿੱਤ ਗਈ ਕੱਲ੍ਹ। ਹੁਣ ਅੱਜ ਇੰਡੀਆ ਤੇ ਬੰਗਲਾਦੇਸ਼ ਦਾ ਮੈਚ ਆ ਤੇ ਉਹ 'ਚ ਤਾਂ ਆਪਾਂ ਇੰਡੀਆ ਨੂੰ ਜਿੱਤ ਹੀ ਜਾਣਾ ਆ। ਤੇ ਐਤਵਾਰ ਨੂੰ ਦੇਖਣ ਵਾਲਾ ਮਹਾ ਮੁਕਾਬਲਾ ਇੰਡੀਆ ਵਰਸਸ ਪਾਕਿਸਤਾਨ, ਤੇ ਇਟਲੀ ਦੇ ਟਾਈਮ ਨਾਲ 10 ਵਜੇ ਸਵੇਰੇ ਸ਼ੁਰੂ ਹੋ ਜਾਣਾ। ਤੇ ਆਪਾਂ ਸਾਰੇ ਦੇਖਾਂਗੇ, ਬਹੁਤ ਫਸਵਾਂ ਮੁਕਾਬਲਾ ਇੰਡੀਆ ਪਾਕਿਸਤਾਨ ਦਾ। ਤੇ ਅੱਜ ਸਾਰਾ ਦਿਨ ਬਹੁਤ ਵਧੀਆ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਕੰਮ ਤੇ ਜਾ ਕੇ। ਹੁਣ ਆਪਾਂ ਪੀਵਾਂਗੇ ਕਫੇ। ਰੋਜ਼ ਦੀ ਤਰ੍ਹਾਂ ਆਪਾਂ ਇਹਨੂੰ ਚਲਾਇਆ। ਹੁਣ ਆਪਾਂ ਬਣਾਉਣਾ ਆ ਬਾਰਡਰ ਆ।
ਤੇ 20 ਤਰੀਕ ਨੂੰ ਜਾਣਾ, 20 ਫਰਵਰੀ 2025। Codice a barre 631, 631. 34. Nuovo codice. Caricamento, ok. 631, deve cercare qui, 631. 631, questo. Apri, inizia fase, seleziona. Ok, ਤਾਂ ਹੁਣ ਟਾਈਮ ਚੱਲ ਗਿਆ। 15 ਮਿੰਟ ਜਿਹੜੇ ਕੱਲ੍ਹ ਦੇ ਮੈਂ ਲਾਏ ਸੀ ਉਹ ਆ, ਤੇ ਉੱਥੋਂ ਟਾਈਮ ਚਾਲੂ ਹੋਇਆ। ਹਾਂਜੀ, ਟਾਈਮ ਹੋ ਗਿਆ, 11 ਵੱਜ ਗਿਆ ਤੇ ਆਪਾਂ ਅੱਜ 1 ਘੰਟਾ ਪਹਿਲਾਂ ਛੁੱਟੀ ਲੈ ਲਈ ਆ ਤੇ ਦੁਬਾਰਾ 1 ਵਜੇ ਕੰਮ ਤੇ ਲੱਗਣਾ ਕਰਕੇ ਵੀਰ ਦੀ ਅੱਜ ਕਲਾਸ ਆ ਤੇ ਉਹਨੂੰ ਹੁਣ ਸਕੂਲੋਂ ਲੈ ਕੇ ਆਉਂਦੇ ਆ ਤੇ ਉਹਦੀ 1 ਘੰਟੇ ਦੀ ਕਲਾਸ ਲਵਾ ਕੇ ਬਾਅਦ ਚ ਉਹਨੂੰ ਫਿਰ ਦੁਬਾਰਾ ਸਕੂਲੇ ਛੱਡ ਕੇ ਆਉਣਾ ਪੈਣਾ। ਤੇ ਸ਼ਾਨੇ ਨੂੰ ਵੀ ਘਰੋਂ ਲੈ ਕੇ ਆਉਣਾ, ਉਹਦਾ ਅੱਜ ਵਿਜ਼ਿਟਾ ਆ ਤੇ ਨਾਲੇ ਉਹਦਾ ਰਿਸਪੋਸਤਾ ਆਉਣਾ ਆ। ਤੇ ਆਪਾਂ ਫਿਰ ਦੁਬਾਰਾ 1 ਵਜੇ ਘਰੋਂ ਰੋਟੀ ਖਾ ਕੇ, ਸਿਰਫ 10 ਮਿੰਟ ਆ ਆਪਣੇ ਕੋਲ ਰੋਟੀ ਖਾਣ ਨੂੰ। ਤੇ ਲਾਈਫ ਬਹੁਤ ਬਿਜ਼ੀ ਆ। ਤੇ ਬਾਕੀ ਆਪਾਂ ਜਾ ਕੇ ਤੁਹਾਨੂੰ ਗੁਰਵੀਰ ਨਾਲ ਮਿਲਾਉਂਦੇ ਹਾਂ ਤੇ ਉਹਦੀਆਂ ਗੱਲਾਂ ਸੁਣਿਓ। ਤੇ ਹੁਣ ਆਪਾਂ ਚੱਲੇ ਆਂ ਗੁਰਵੀਰ ਨੂੰ ਲੈਣ। ਅੱਜ ਦਿਨ ਬਹੁਤ ਵਧੀਆ ਲੱਗਾ, ਧੁੱਪ ਚੜ੍ਹੀ ਆ, ਬਹੁਤ ਵਧੀਆ ਦਿਨ ਆ। ਤੇ ਕੱਲ੍ਹ ਵੀ ਇੱਦਾਂ ਹੀ ਧੁੱਪ ਦੱਸੀ ਆ। ਬਾਕੀ ਆਪਾਂ ਇੰਡੀਆ ਵਾਲਿਆਂ ਨੂੰ ਲਾਈਫ ਦਿਖਾ ਰਹੇ ਹਾਂ ਇਟਲੀ ਦੀ ਕਿੱਦਾਂ ਦੀ ਆ, ਜਿਹੜੇ ਆਉਣਾ ਚਾਹੁੰਦੇ ਆ। ਤੇ ਬਾਕੀ ਉਹਨਾਂ ਨੂੰ ਪਤਾ ਨਹੀਂ ਕਿੱਦਾਂ ਦੀ ਲਾਈਫ ਆ, ਜਦੋਂ ਵੀਡੀਓ ਦੇਖਣਗੇ ਪਤਾ ਲੱਗਦਾ। ਚਲੋ ਵਧੀਆ ਆ, ਇਟਲੀ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਬਹੁਤ ਕੁਛ ਦਿੱਤਾ ਇਟਲੀ ਨੇ। ਤੇ ਬਾਕੀ ਜਦੋਂ ਬੰਦਾ ਆਉਂਦਾ ਹੈ, ਉਹਨੂੰ ਦੁੱਖ ਤਕਲੀਫਾਂ ਝੱਲਣੀਆਂ ਪੈਂਦੀਆਂ ਬਹੁਤ ਜ਼ਿਆਦੀਆਂ, ਕਿਉਂਕਿ ਬੋਲੀ ਨਹੀਂ ਆਉਂਦੀ ਹੁੰਦੀ ਤੇ ਨਾਲ ਲਾਇਸੈਂਸ ਜ਼ਰੂਰੀ ਆ। ਤੇ ਹੌਲੀ ਹੌਲੀ ਜਦੋਂ ਬੰਦਾ ਸਿੱਖਦਾ ਆ, ਉਹਦੀ ਲਾਈਫ ਥੋੜ੍ਹੀ ਚੇਂਜ ਹੁੰਦੀ ਆ ਤੇ ਸੌਖੀ ਹੁੰਦੀ ਜਾ ਰਹੀ। ਤੇ ਸਾਰਿਆਂ ਨੂੰ ਪ੍ਰੋਬਲਮ ਆਉਂਦੀਆਂ, ਇਕੱਲੇ ਆਪਣੇ ਨਾਲ ਨਹੀਂ। ਤੇ ਆਪਾਂ ਨੂੰ ਵੀ ਆਈ ਸੀ ਪ੍ਰੋਬਲਮ, ਤੇ ਹੌਲੀ ਹੌਲੀ ਜਦੋਂ ਬੰਦਾ ਇਟਾਲੀਅਨ ਨਾਲ ਮੱਥਾ ਮਾਰਦਾ, ਫਿਰ ਬੰਦੇ ਨੂੰ ਪਤਾ ਲੱਗਦਾ ਕਿਹੜੇ ਭਾਅ ਹੈ ਗੱਡੀ। ਬਾਕੀ ਬੋਲੀ ਜਦੋਂ ਤੋਂ ਸਿੱਖਣੀ ਆ ਤੇ ਕਿਤਾਬਾਂ ਪੜ੍ਹ ਕੇ ਤਾਂ ਬੋਲੀ ਨਹੀਂ ਆਉਣੀ। ਜਦੋਂ ਇਟਾਲੀਅਨ ਨੂੰ ਮੱਥਾ ਮਾਰੋਗੇ, ਉਹਨਾਂ 'ਚ ਵਿਚਰੋਗੇ, ਫਿਰ ਤੁਹਾਨੂੰ ਪਰਫੈਕਟ ਬੋਲੀ ਆਊਗੀ। ਫਿਰ ਕਿਤਾਬਾਂ ਪੜ੍ਹ ਕੇ ਤਾਂ ਟਾਈਮ ਦੀ ਬਰਬਾਦੀ ਸਾਰੀ। ਤੇ ਜਦੋਂ ਇਟਾਲੀਅਨ ਨੂੰ ਬੋਲ ਚਾਲ ਕੇ ਉਹਨਾਂ ਨੂੰ ਪਤਾ ਲੱਗਦਾ, ਫਿਰ ਤੁਹਾਨੂੰ ਆਟੋਮੈਟਿਕ ਬੋਲੀ ਸਾਰੀ ਆ ਜਾਣੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਮੈਨੂੰ ਬੋਲੀ ਆ ਰਹੀ ਹੈ। ਤੇ ਬਾਕੀ ਇੱਦਾਂ ਹੀ ਆ, ਸਾਰੇ ਪੰਜਾਬੀ ਹੌਲੀ ਹੌਲੀ ਤਰੱਕੀਆਂ ਕਰਦੇ ਆ। ਤੇ ਬਾਕੀ ਪੰਜਾਬੀ ਸਾਰਿਆਂ ਨੂੰ ਤਰੱਕੀਆਂ, ਜਿਹੜੇ ਆ ਰਹੇ ਆ, ਜਿਹੜੇ ਨਵੇਂ ਬੰਦੇ ਆਏ ਆ ਤੇ ਜਿਹੜੇ ਇੱਥੇ ਪੁਰਾਣੇ ਬੰਦੇ ਆ, ਉਹਨਾਂ ਨੂੰ ਵੀ ਰੱਬ ਤਰੱਕੀਆਂ ਬਖਸ਼ੇ। ਤੇ ਇੱਦਾਂ ਹੀ ਆਪਾਂ ਤਰੱਕੀਆਂ ਕਰਦੇ ਰਹੀਏ। ਹਾਂਜੀ ਜੀ, ਲੈ ਆਂਦਾ ਵੀਰ ਨੂੰ ਵੀ। Ciao ਕਰ।
Ciao.
Tutto bene?
Sì.
Mangiato?
Mangio.
Cosa hai mangiato?
Poi.
Eh? Adesso andiamo da mamma, poi andiamo da Francesca, bene? Ok. Fatto bravo oggi? Bravo. Dopo torniamo a scuola però. Bene?
Bene.
Bravo. ਚੱਲ ਇੱਧਰ ਬਾਜੂ ਕਰ ਦੇ। ਬਾਜੂ ਕਰ ਦੇ। ਵੀਰ, ਬਾਜੂ ਕਰ ਇੱਧਰ। ਨੋ? ਓਕੇ। ਲਓ ਜੀ, ਲਿਆਂਦਾ ਇਹਨੂੰ। ਤੇ ਹੁਣ ਆਪਾਂ ਪਹਿਲਾਂ ਘਰੇ ਜਾ ਕੇ ਸ਼ਾਨ ਨੂੰ ਚੱਕਦੇ ਆਂ, ਫਿਰ ਇਹਦੀ ਕਲਾਸ ਲਾਉਂਦੇ ਆਂ।
Scusami.
ਵੀਰੇ, ਵੀਰੇ, dai, seduto, seduto.
Scusami.
Vai.
Anna.
Eat this. Eat this. Eat this. I don't want to.
ਸ਼ਾਨ, ciao ਕਰ।
ਉਹ ਲੈਂਦਾ ਨਹੀਂ। ਉਹ ਖਾਂਦਾ ਨਹੀਂ।
ਕੋਈ ਨਹੀਂ, ਕੋਈ ਨਹੀਂ। ਸ਼ਾਨੀ।
ਹਾਂ।
ਇੱਧਰ ciao ਕਰ।
Ciao. Ciao.
Andiamo? ਉਹ ਦੇਖ ਲਾ, ਵੀਰਾ ਕਹਿੰਦਾ andiamo। Andiamo?
Sì.
Sì, bravo. ਸ਼ਾਨ, ਤੇਰਾ ਟੀਕਾ ਵੀ ਲੱਗਣਾ ਅੱਜ? ਨਹੀਂ, ਪਤਾ ਨਹੀਂ।
Non lo so, mamma dice no.
No?
Sì, ਨਹੀਂ।
ਹਾਂ, ਫਿਰ ਨਹੀਂ ਲੱਗਣਾ। Adesso prendiamo la risposta, poi vediamo, eh. Poi andiamo dal dottore. Bene?
ਦੋਨਾਂ ਕੀ ਕਰਨਾ?
No, deve solo guardare che se c'è problema deve fare altra visita.
ਜੀ, ਹਾਂ।
Ok? Se no c'è nessun problema.
ਵੀ ਕਰਨਾ?
Eh?
ਕੰਨ ਵਾਲਾ।
Sì, sì.
Orecchie.
Dopo vediamo. ਬੀ ਨੂੰ ਹੁਣ ਆਪਾਂ ਕਲਾਸ 'ਚ ਲੈ ਕੇ ਜਾਣਾ ਉੱਧਰ। ਉੱਧਰ ਬੀ ਦੀ ਕਲਾਸ ਆ। ਤੇ ਸ਼ਾਨ ਨੇ ਬਾਅਦ ਚ ਇੱਧਰ ਆਉਣਾ। ਬੀ, ਸਹੀ ਆ?
Sto bene. Sì.
Tutto bene?
Sì.
Okay. ਮਿਲਦੇ ਤੁਹਾਨੂੰ ਬਾਅਦ ਚ ਫਿਰ।
ਵੀ ਇੱਧਰ ਹੈ। ਵੀ ਤੂੰ ਕੀ ਬੋਲੀ ਜਾਣਾ?
ਚਈਨੀਜ਼ੀ ਵੀ ਆਉਂਦੀ ਹੈ, ਚਾਈਨਾ ਦੀ ਭਾਸ਼ਾ ਵੀ ਆਉਂਦੀ ਹੈ।
ਇਹ ਚਾਈਨਾ ਨਹੀਂ ਹੈਗਾ।
ਹੈਂ?
ਇਹ ਤਾਂ ਹੋਰ ਬੋਲੀ ਆ, ਪਤਾ ਨਹੀਂ ਕੀ।
ਨਾ, ਨਾ, ਚਈਨੀਜ਼ੀ। ਵੀਰੇ, ਚਈਨੀਜ਼ੀ ਹੈ ਨਾ? Vero?
China ਬੋਲ।
You doing right, right, you want me eat cake?
ਇਹ ਇੰਗਲਿਸ਼ ਹੈ।
What me?
I don't know.
I don't know. ਵੀ inglese. ਚਲੋ ਮਿਲਦੇ ਤੁਹਾਨੂੰ ਬਾਅਦ ਚ।
ਇੱਧਰ ਫੋਟੋ ਕੀ। Daddy, cosa hanno fatto? Guarda qua. Daddy.
Ciao.
Mi devi fare colore? Dov'è risposta? ਸ਼ਾਨ ਦਾ ਆਪਾਂ ਰਿਸਪੌਂਸ ਲਿਆਂਦਾ, ਹੁਣ ਡਾਕਟਰ ਤੋਂ ਦਿਖਾਵਾਂਗੇ ਜਾ ਕੇ। ਆ ਜਾ। ਦੇਖਦੇ ਕੀ ਕਹਿੰਦਾ ਹੁਣ। 11 ਵਜੇ ਤੇ ਡਾਕਟਰ?
Ah?
Le 11 finisce.
Ah, non lo so, oppure adesso.
Posto. Basta, basta. ਹਾਂਜੀ, ਸ਼ਾਨ ਦੇ ਆਪਾਂ ਡਾਕਟਰ ਦੇ ਜਾ ਆਏ ਆ, ਉਹਨੂੰ ਰਿਪੋਰਟ ਦਿਖਾਤੀ ਆ ਤੇ tutto negativo, negative ਆ ਸਾਰੀ। ਕਹਿੰਦਾ ਕੋਈ ਘਬਰਾਉਣ ਦੀ ਗੱਲ ਨਹੀਂ ਤੇ ਸਹੀ ਆ ਉਹ। ਕਹਿੰਦਾ ਹੁਣ ਕੱਲ੍ਹ ਸਕੂਲੇ ਜਾਵੇ ਇਹ। ਤੇ ਆਪਾਂ ਇਹਦੀ ਐਨਕਾਂ ਦਾ ਗਏ ਸੀਗੇ appuntamento ਲੈਣ ਤੇ ਉਹ ਮਿਲੀ ਨਹੀਂ ਹੈਗੀ। ਉਹ ਕਹਿੰਦੇ ਸ਼ਨੀਵਾਰ ਨੂੰ ਆਇਓ ਹਲੇ, ਵੀ ਰਸ਼ ਬਹੁਤ ਹੈ ਉੱਥੇ। ਤੇ ਹੁਣ ਆਪਾਂ ਘਰ ਨੂੰ ਜਾਂਦੇ ਆ। ਵੀਰ ਨੂੰ ਉੱਥੇ ਛੱਡ ਆਂਦਾ ਕਲਾਸ 'ਚ ਆਪਾਂ, ਤੇ ਉਹਨੂੰ 12:30 ਲੈਣ ਆ ਜਾਣਾ। ਤੇ ਹੁਣ 12 ਵੱਜ ਗਏ ਆ ਤੇ ਆਪਾਂ ਜਾ ਕੇ ਰੋਟੀ ਖਾ ਕੇ ਦੁਬਾਰਾ ਫਿਰ ਵੀਰ ਨੂੰ ਲੈ ਕੇ ਉਹਨੂੰ ਸਕੂਲੇ ਛੱਡ ਕੇ ਬਾਅਦ 'ਚ ਕੰਮ ਤੇ ਜਾਣਾ। ਬਾਕੀ ਮਿਲਦੇ ਆ ਤੁਹਾਨੂੰ ਬਾਅਦ 'ਚ।
और ये देखिए, all on the line.
ਹੁਣ ਆਪਾਂ ਪਾਸਤਾ ਖਾ ਲਈਏ, ਮਾੜਾ ਜਿਹਾ ਮੈਚ ਦੇਖ ਲਈਏ। ਪੂਰਾ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ YouTube ਤੇ ਅਲਾਉਡ ਨਹੀਂ ਹੈਗਾ। ਪਰ ਇੰਡੀਆ ਨੇ ਜਿੱਤ ਜਾਣਾ, 98 ਤੇ 5 ਆਊਟ ਹੋ ਗਏ ਆ ਬੰਗਲੀਆਂ ਦੇ ਤੇ 27 ਓਵਰ ਹੈ, ਇੰਡੀਆ ਨੇ ਜਿੱਤ ਜਾਣਾ। ਆਪਾਂ ਪੂਰਾ ਨਹੀਂ ਦਿਖਾ ਸਕਦੇ ਤੇ YouTube ਤੇ ਅਲਾਉਡ ਨਹੀਂ ਹੈਗਾ। ਬਾਕੀ ਤੁਹਾਨੂੰ ਮਿਲਦੇ ਆ ਕੱਲ੍ਹ ਦੇ ਵਲੌਗ ਵਿੱਚ, ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਧੰਨਵਾਦ ਤੁਹਾਡਾ ਜੀ। ਓਕੇ।